ਦੁਨੀਆ ਭਰ ਦੇ ਦੇਸ਼ਾਂ ਦੀਆਂ ਸੱਥਾਂ ਤੇ ਚੁਰਾਹਿਆਂ ਦੇ ਵਿੱਚ ਵੀ ਅਮਰੀਕਾ ਦੀ ਇਸ ਕਾਰਵਾਈ ਦੀ ਚਰਚਾ ਚੱਲ ਰਹੀ ਹੈ।
ਇਹਦੇ ਨਾਲ ਅਮਰੀਕਾ ਨੇ ਪੂਰੀ ਦੁਨੀਆ ਵਿੱਚ ਇੱਕ ਸਿਗਨਲ ਭੇਜਿਆ ਹੈ ਕਿ ਅਸੀਂ ਸੁਪਰ ਪਾਵਰ ਹਾਂ। ਮੈਸੇਜ ਭੇਜਿਆ ਗਿਆ ਚਾਈਨਾ ਨੂੰ ਤੇ ਨਾਲੇ ਰਸ਼ੀਆ ਨੂੰ। ਉੱਥੇ ਚਾਈਨਾ ਤੇ ਰਸ਼ੀਆ ਦੀ ਇਨਵੋਲਵਮੈਂਟ ਔਰ ਵੈਨੇਜ਼ੁਏਲਾ ਕੋਲ ਸਭ ਤੋਂ ਜ਼ਿਆਦਾ ਦੁਨੀਆ ਦਾ ਤੇਲ ਹੋਣਾ।
ਪ੍ਰੈਜ਼ੀਡੈਂਟ ਟਰੰਪ ਦੀ ਇਸ ਕਾਰਵਾਈ ਦੇ ਨਾਲ ਜਿਹੜਾ ਉਹਨਾਂ ਦੀ ਲੋਕਪ੍ਰਿਯਤਾ ਦਾ ਗ੍ਰਾਫ ਥੱਲੇ ਨੂੰ ਜਾ ਰਿਹਾ ਸੀਗਾ, ਉਹ ਉੱਪਰ ਆਏਗਾ।
ਇੱਕ ਆਮ ਅਮਰੀਕਨ ਹੈ, ਉਹ ਬਹੁਤ ਖੁਸ਼ ਹੈ ਕਿ ਅਮਰੀਕਾ ਨੇ ਆਪਣੀ ਸੁਪਰੀਅਰਟੀ ਦਿਖਾਈ ਹੈ, ਦੁਨੀਆ ਵਿੱਚ ਇੱਕ ਵਾਰੀ ਫਿਰ ਦਿਖਾਇਆ ਕਿ ਅਸੀਂ ਸੁਪਰ ਪਾਵਰ ਹਾਂ। ਇਹ ਖੁਲਾਸਾ ਇੱਕ ਰੂਕੀ ਜਰਨਲਿਸਟ ਨੇ ਕੀਤਾ ਜਾ ਕੇ ਤੇ ਡੈਮੋਕਰੇਟਸ ਉਹਦੇ ਖਿਲਾਫ ਹੋ ਗਏ ਨੇ ਵੀ ਨਹੀਂ, ਇਹ ਗਲਤ ਕੀਤਾ। ਉਹ ਕੀ ਚਾਹੁੰਦੇ ਨੇ ਵੀ ਡਿਕਟੇਟਰਾਂ ਨੂੰ ਛੱਡਤਾ ਜਾਏ। ਇਹ ਪ੍ਰੈਜ਼ੀਡੈਂਟ ਟਰੰਪ ਜਦੋਂ ਕਹਿੰਦੇ ਨੇ ਨਾ ਕਿ ਗੋਲੀ ਮੇਰੇ ਇੱਥੋਂ ਨਿਕਲ ਗਈ, ਮੈਨੂੰ ਰੱਬ ਨੇ ਬਚਾਇਆ, ਉਹ ਬਿਲਕੁਲ ਸੱਚੀ ਗੱਲ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ sukhpalsinghdhanoa ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਜਸਦੀਪ ਸਿੰਘ ਜੈਸੀ। ਜੈਸੀ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅਮਰੀਕਾ ਵੱਲੋਂ ਵੇਨੇਜ਼ੂਏਲਾ ਵਿੱਚ ਕੀਤੀ ਗਈ ਕਾਰਵਾਈ ਦੇ ਨਾਲ ਯੂਨਾਈਟਿਡ ਨੇਸ਼ਨ ਤੇ ਦੁਨੀਆ ਭਰ ਦੇ ਦੇਸ਼ਾਂ ਸਣੇ ਦੁਨੀਆ ਭਰ ਦੇ ਦੇਸ਼ਾਂ ਦੀਆਂ ਸੱਥਾਂ ਤੇ ਚੁਰਾਹਿਆਂ ਦੇ ਵਿੱਚ ਵੀ ਅਮਰੀਕਾ ਦੀ ਇਸ ਕਾਰਵਾਈ ਦੀ ਚਰਚਾ ਚੱਲ ਰਹੀ ਹੈ। ਪਰ ਇਸ ਦੇ ਨਾਲ ਜੇ ਇਸ ਦਾ ਗੰਭੀਰ ਪੱਖ ਵੇਖਿਆ ਜਾਵੇ ਤਾਂ ਜਿਸ ਤਰ੍ਹਾਂ ਨਾਲ ਵੇਨੇਜ਼ੂਏਲਾ ਦੇ ਪ੍ਰੈਜ਼ੀਡੈਂਟ ਤੇ ਉੱਥੋਂ ਦੀ ਫਸਟ ਲੇਡੀ ਨੂੰ ਅਮਰੀਕਾ ਦੀਆਂ ਫੋਰਸਸ ਨੇ ਚੁੱਕ ਕੇ ਲਿਆਂਦਾ ਹੈ, ਉਹਦੇ ਨਾਲ ਅਮਰੀਕਾ ਦਾ ਇਹ ਸ਼ਕਤੀ ਪ੍ਰਦਰਸ਼ਨ ਤੇ ਅਮਰੀਕਾ ਦੀ ਤਾਕਤ ਦੇ ਬਾਰੇ ਵੀ ਦੁਨੀਆ ਭਰ ਦੇ ਦੇਸ਼ ਨਵੇਂ ਸਿਰੇ ਤੋਂ ਅੰਦਾਜ਼ਾ ਲਾਉਣ ਲੱਗ ਪਏ ਨੇ। ਪਰ ਇਸ ਦੇ ਨਾਲ ਗੰਭੀਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਹੁਣ ਇਸ ਤੋਂ ਅੱਗੇ ਕੀ? ਕੀ ਦੁਨੀਆ ਤੀਜੇ ਵਿਸ਼ਵ ਯੁੱਧ ਵੱਲ ਵਧ ਰਹੀ ਹੈ? ਰੂਸ ਜੋ ਪੂਰੀ ਤਰ੍ਹਾਂ ਨਾਲ ਵੇਨੇਜ਼ੂਏਲਾ ਦੀ ਹਮਾਇਤ ਤੇ ਸੀ, ਹੁਣ ਉਸ ਵੱਲੋਂ ਜੋ ਜੰਗੀ ਬੇੜਾ ਭੇਜਿਆ ਜਾ ਰਿਹਾ ਹੈ, ਉਸ ਦੇ ਕੀ ਨਤੀਜੇ ਨਿਕਲਣਗੇ? ਚਾਈਨਾ ਦਾ ਕੀ ਰਿਐਕਸ਼ਨ ਹੋਵੇਗਾ? ਈਰਾਨ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਥਿਤੀ ਹੋਵੇਗੀ? ਕੀ ਇਹ ਅੰਤਰਰਾਸ਼ਟਰੀ ਨਿਯਮਾਂ ਦੀ ਉਲੰਘਣਾ ਹੈ? ਕੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਆਉਣ ਵਾਲੇ ਦਿਨਾਂ ਦੀਆਂ ਲੰਮੀਆਂ ਚੌੜੀਆਂ ਯੋਜਨਾਵਾਂ ਬਣਾਈਆਂ ਗਈਆਂ ਨੇ? ਇਹਨਾਂ ਦੇ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਆਪਣੇ ਪੋਲੀਟੀਕਲ ਐਨਾਲਿਸਟ ਜਸਦੀਪ ਸਿੰਘ ਜੈਸੀ ਹੋਰਾਂ ਤੋਂ, ਜੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਨੀਤੀ ਤੇ ਉਹਨਾਂ ਦੀ ਨੀਅਤ ਨੂੰ ਲੰਮੇ ਸਮੇਂ ਤੋਂ ਜਾਣਦੇ ਨੇ ਤੇ ਹੁਣ ਉਹਨਾਂ ਦੇ ਪ੍ਰਸ਼ਾਸਨ ਦੇ ਵਿੱਚ ਵੀ ਇਹਨਾਂ ਦੀ ਡੂੰਘੀ ਪਹੁੰਚ ਹੈ। ਜਸਦੀਪ ਜੀ, ਜਿਹੜੀ ਮੈਂ ਓਪਨਿੰਗ ਦੇ ਵਿੱਚ ਗੱਲ ਕਹਿ ਰਿਹਾ ਹਾਂ, ਇਸ ਦੇ ਬਾਰੇ ਤੁਸੀਂ ਕੀ ਕਹੋਗੇ? ਕਿਸ ਤਰ੍ਹਾਂ ਨਾਲ ਇਹ ਸਾਰੀ ਕਾਰਵਾਈ ਹੋਈ ਹੈ ਤੇ ਭਵਿੱਖ ਦੇ ਵਿੱਚ ਇਹ ਰਾਜਨੀਤੀ ਜਾਂ ਰਣਨੀਤੀ ਕਿੱਧਰ ਨੂੰ ਜਾ ਰਹੀ ਹੈ?
ਦੇਖੋ, ਜਦੋਂ ਵੀ ਇਹ ਜਿਹੀ ਕੋਈ ਗੱਲ ਹੁੰਦੀ ਹੈ ਤੇ ਜਿਹੜਾ ਇਮੈਚੁਰ ਮੀਡੀਆ, ਜਿਵੇਂ ਭਾਰਤ ਦਾ ਮੀਡੀਆ ਹੈ, ਉਹ ਉਸੇ ਵੇਲੇ ਸ਼ੁਰੂ ਹੋ ਜਾਂਦੇ, ਵਿਸ਼ਵ ਯੁੱਧ ਹੋਣ ਲੱਗਾ ਹੈ ਜੀ, ਇਹ ਤੀਸਰੇ ਵਿਸ਼ਵ ਯੁੱਧ ਕੇ ਲਈ ਜਾ ਰਹੇ ਹੈ। ਵਿਸ਼ਵ ਯੁੱਧ ਇਵੇਂ ਨਹੀਂ ਹੁੰਦਾ।
ਇਹ ਬਲਕਿ ਵਿਸ਼ਵ ਯੁੱਧ ਨੂੰ ਰੋਕਣ ਵਾਸਤੇ ਇਹ ਅਜੇ ਸਟੈਪਸ ਜ਼ਰੂਰੀ ਹੁੰਦੇ ਨੇ। ਇਹਦੇ ਨਾਲ ਅਮਰੀਕਾ ਨੇ ਪੂਰੀ ਦੁਨੀਆ ਵਿੱਚ ਇੱਕ ਸਿਗਨਲ ਭੇਜਿਆ ਹੈ ਕਿ ਅਸੀਂ ਸੁਪਰ ਪਾਵਰ ਹਾਂ। ਜਿਹੜੇ ਸਾਨੂੰ ਉਹ ਬਿੱਲੀਆਂ ਜਿਹੜਾ ਖੰਭਾ ਨਹੀਂ ਨੋਚ ਰਹੀਆਂ ਸੀ, ਉਹਨਾਂ ਨੂੰ ਇਹ ਮੈਸੇਜ ਭੇਜਿਆ ਗਿਆ ਹੈ ਕਿ ਤੁਸੀਂ ਸਾਰੇ ਗਲਤ ਹੋ, ਅਮਰੀਕਾ ਅੱਜ ਵੀ ਸੁਪਰ ਪਾਵਰ ਹੈ। ਇਹ ਜਿਹੜਾ ਮੈਸੇਜ ਭੇਜਿਆ ਗਿਆ, ਇਹ ਮੈਸੇਜ ਗਿਆ ਚਾਈਨਾ ਨੂੰ। ਠੀਕ ਹੈ, ਤੇਲ ਦਾ ਤੇ ਲਾਭ ਹੋਏਗਾ ਅਮਰੀਕਾ ਨੂੰ ਕਿ ਉਹ ਪੰਜਾਹ ਮਿਲੀਅਨ ਬੈਰਲ ਤੇ ਆਲਰੇਡੀ ਅੱਜ ਆ ਗਏ ਨੇ ਅਮਰੀਕਾ। ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਉਹ ਸਾਨੂੰ ਪੰਜਾਹ ਮਿਲੀਅਨ ਬੈਰਲ ਤੇਲ ਦੇ ਸਾਨੂੰ ਵੈਨੇਜ਼ੁਏਲਾ ਦੇ ਰਿਹਾ ਹੈ, ਤੇ ਉਹ ਤੇ ਠੀਕ ਹੈ, ਪਰ ਇਹਦੇ ਨਾਲ ਨਾਲ ਇਹ ਸਿੱਧਾ ਇੱਕ ਮੈਸੇਜ ਭੇਜਿਆ ਗਿਆ ਚਾਈਨਾ ਨੂੰ ਤੇ ਨਾਲੇ ਰਸ਼ੀਆ ਨੂੰ, ਕਿਉਂਕਿ ਹੋ ਕੀ ਰਿਹਾ ਸੀ, ਅਮਰੀਕਾ ਦੀ ਵੀਕ ਲੀਡਰਸ਼ਿਪ ਕਰਕੇ ਬਾਈਡਨ ਔਰ ਉਸ ਤੋਂ ਪਹਿਲਾਂ ਓਬਾਮਾ ਦੇ ਅੱਠ ਸਾਲ, ਦੁਨੀਆ ਨੇ ਆਪਸ ਵਿੱਚ ਟ੍ਰੇਡ ਸ਼ੁਰੂ ਕਰਤਾ ਸੀ ਤੇਲ ਦਾ ਡਾਲਰ ਦੇ ਬਗੈਰ। ਭਾਰਤ ਰੁਪਿਆ ਵਿੱਚ ਰਸ਼ੀਆ ਤੋਂ ਤੇਲ ਖਰੀਦ ਰਿਹਾ ਸੀ, ਇਹ ਰੂਬਲ ਵਿੱਚ ਖਰੀਦ ਰਹੇ ਸਨ। ਬ੍ਰਿਕਸ ਜਿਹੜਾ ਆਪਣੀ ਕਰੰਸੀ ਕੱਢ ਰਿਹਾ ਸੀ, ਈਰਾਨ ਜਿਹੜਾ ਉਹ ਆਪਣੀ ਕਰੰਸੀ ਵਿੱਚ ਤੇਲ ਵੇਚ ਰਿਹਾ ਸੀ। ਡਾਲਰ ਨੂੰ ਇਹਨਾਂ ਨੇ ਬਾਈਪਾਸ ਕਰਤਾ ਸੀ। ਔਰ ਇਹਦੇ ਇਲਾਵਾ ਚਾਈਨਾ ਨੇ ਆ ਕੇ ਵੈਨੇਜ਼ੁਏਲਾ ਵਿੱਚ ਆਪਣੀ ਮਿਸਾਈਲਾਂ, ਆਪਣੇ ਏਅਰ ਡਿਫੈਂਸ ਸਿਸਟਮ ਉਹਨਾਂ ਨੂੰ ਦੇ ਦਿੱਤੇ ਸੀ। ਜਿਹੜਾ ਮਡੂਰੋ ਨੂੰ ਅਮਰੀਕਾ ਹੁਣ ਚੁੱਕ ਕੇ ਲਿਆਇਆ ਹੈ ਅਰੈਸਟ ਕਰਕੇ, ਉਹਦੇ ਨਾਲ ਇੱਕ ਤੇ ਜਿਹੜਾ ਡਾਲਰ ਬਾਈਪਾਸ ਹੋ ਰਿਹਾ ਸੀ ਕਿ ਵੈਨੇਜ਼ੁਏਲਾ ਦੁਨੀਆ ਦਾ ਸਭ ਤੋਂ ਜ਼ਿਆਦਾ ਆਇਲ ਦਾ ਰਿਜ਼ਰਵ ਵੈਨੇਜ਼ੁਏਲਾ ਕੋਲ ਹੈ।
ਐਬਸੋਲੂਟਲੀ।
ਔਰ ਅਗਰ ਉਹ ਡਾਲਰ ਵਿੱਚ ਅਗਰ ਨਹੀਂ ਟ੍ਰੇਡ ਕਰ ਰਿਹਾ ਸੀ ਤੇ ਉਹ ਇੱਕ ਬੜਾ ਵੱਡਾ ਡਾਲਰ ਵਾਸਤੇ ਖਤਰਾ ਸੀ। ਉਹ ਖਤਰਾ ਨਿਊਟਰਲਾਈਜ਼ ਕਰਤਾ ਗਿਆ ਹੈ। ਹੁਣ ਵੈਨੇਜ਼ੁਏਲਾ ਅਮਰੀਕਾ ਦੇ ਨਾਲ ਟ੍ਰੇਡ ਕਰ ਰਿਹਾ ਹੈ, ਤੇਲ ਹੁਣ ਸਾਰਾ ਫਿਰ ਡਾਲਰ ਤੋਂ ਸ਼ੁਰੂ ਹੋ ਗਿਆ ਉੱਥੇ। ਔਰ ਦੂਜਾ, ਇਹਨਾਂ ਨੇ ਚਾਈਨਾ ਨੂੰ ਦੱਸਿਆ ਕਿ ਤੁਹਾਡੇ ਏਅਰ ਡਿਫੈਂਸ ਸਿਸਟਮ ਲੱਗੇ ਸੀ, ਤੁਹਾਡੀਆਂ ਮਿਸਾਈਲਾਂ ਲੱਗੀਆਂ ਸੀ, ਤੁਹਾਡਾ ਸਭ ਕੁਝ ਸੀ, ਉਹਦੇ ਬਾਵਜੂਦ ਅਸੀਂ ਤੁਹਾਡਾ ਸਿਸਟਮ ਫੇਲ ਕਰਕੇ ਤੇ ਜਾ ਕੇ ਉਸ ਮੁਲਕ ਦਾ ਪ੍ਰੈਜ਼ੀਡੈਂਟ ਚੁੱਕ ਕੇ ਲੈ ਆਏ ਹਾਂ, ਤੇ ਤੁਹਾਡਾ ਜਿਹੜੇ ਵੈਪਨਸ ਨੇ ਉਹ ਕਿੰਨੇ ਨਾਕਾਮ ਨੇ। ਉਹ ਸਿਰਫ ਤੁਹਾਡੇ ਬਰੋਸ਼ੋਰਸ ਵਿੱਚ ਚੰਗੇ ਲੱਗਦੇ ਨੇ ਜਾਂ ਜਿਹੜੀ ਪ੍ਰੋਪਾਗੈਂਡਾ ਦੀ ਵੀਡੀਓ ਬਣਾਉਂਦੇ ਹੋ ਉਹਦੇ ਵਿੱਚ ਚੰਗੇ ਲੱਗਦੇ। ਤੇ ਇਹ ਭਾਵੇਂ ਖੁੱਲ੍ਹ ਕੇ ਨਹੀਂ ਦੱਸਿਆ ਜਾ ਰਿਹਾ, ਪਰ ਇਹ ਮੈਸੇਜ ਚਾਈਨਾ ਕੋਲ, ਰਸ਼ੀਆ ਕੋਲ, ਬਾਕੀ ਮੁਲਕਾਂ ਕੋਲ ਚਲਾ ਗਿਆ ਕਿ ਜੇ ਅੱਜ ਵੀ ਡਿਫੈਂਸ ਵਿੱਚ ਜੇ ਕੋਈ ਜੇ ਕੋਈ ਰਾਜਾ ਹੈ ਜਿਹਦੇ ਕੀ ਇਕਵਿਪਮੈਂਟ ਅੱਜ ਵੀ ਸਹੀ ਚੱਲਦੇ ਨੇ ਤੇ ਉਹ ਅਮਰੀਕਾ ਹੈ। ਤੇ ਇਹ ਬਹੁਤ ਜ਼ਰੂਰੀ ਸਟੈਪ ਸੀ। ਹਾਂ, ਹੁਣ ਪੋਲੀਟੀਕਲ ਪਾਰਟੀਆਂ, ਡੈਮੋਕਰੇਟਸ ਜਿਹੜੇ ਨੇ, ਇਹਨੂੰ ਦੱਸੀ ਜਾਣਗੇ ਇਹ ਜੀ ਗਲਤ ਕੀਤਾ ਹੈ, ਲੀਗਲੀ ਸਹੀ ਨਹੀਂ ਸੀ। ਮੈਂ ਮੈਂ ਸਮਝਦਾ ਕਿ ਲੀਗਲੀ ਵੀ ਬਿਲਕੁਲ ਠੀਕ ਸੀ। ਅੱਜ ਬਾਈਡਨ ਪ੍ਰਸ਼ਾਸਨ ਨੇ ਦੋ ਹਜ਼ਾਰ ਵੀਹ ਵਿੱਚ ਮਡੂਰੋ ਨੂੰ ਇੰਡਾਈਟ ਕੀਤਾ ਸੀ ਨਿਊਯਾਰਕ ਦੀ ਅਦਾਲਤ ਵਿੱਚ। ਹੁਣ ਇੱਕ ਬੰਦੇ ਨੂੰ ਜਦੋਂ ਅਮਰੀਕਾ ਇੰਡਾਈਟ ਕਰਦਾ ਹੈ ਤੇ ਉਹਨੂੰ ਫਿਰ ਪਕੜਨਾ ਵੀ ਪੈਂਦਾ ਹੈ। ਜੇ ਤੁਸੀਂ ਨਾ ਪਕੜੋ, ਹੁਣ ਇੰਡਾਈਟ ਕਰਕੇ ਇਗਨੋਰ ਕਰ ਦਿਓ, ਤੇ ਫਿਰ ਤੁਹਾਡੀ ਇੰਡਾਈਟਮੈਂਟ ਦੀ ਵੈਲਿਊ ਕੀ ਰਹੀ? ਕੱਲ੍ਹ ਨੂੰ ਦੁਨੀਆ ਕਹੇਗੀ ਜੇ ਅਮਰੀਕਾ ਦੇ ਇੰਡਾਈਟ ਕਰ ਦਿੰਦਾ ਹੈ, ਉਸ ਤੋਂ ਬਾਅਦ ਇਹ ਪਕੜਦੇ ਹੈ ਨਹੀਂ। ਤੇ ਉਹ ਇੰਡਾਈਟਮੈਂਟ ਦੇ ਵਿੱਚ ਅਮਰੀਕਾ ਨੂੰ ਪੂਰਾ ਹੱਕ ਸੀ, ਪੂਰਾ ਰਾਈਟ ਸੀ। ਇੱਥੇ ਦੀ ਕਾਂਗਰਸ ਨੇ ਪਾਸ ਕੀਤਾ ਹੈ ਕਿ if somebody is wanted in America, ਕੋਈ ਇੰਡਾਈਟ ਹੋਇਆ ਅਮਰੀਕਾ ਵਿੱਚ, ਅਮਰੀਕਾ ਕੋਲ ਪੂਰਾ ਅਖਤਿਆਰ ਹੈ, ਪੂਰੇ ਇਹਨਾਂ ਕੋਲ ਰਾਈਟਸ ਨੇ ਕਿ ਇਹ ਉਹਨੂੰ ਦੁਨੀਆ ਵਿੱਚ ਕਿਧਰੇ ਵੀ ਜਾ ਕੇ ਪਕੜ ਕੇ ਲਿਆ ਸਕਦੇ ਨੇ।
ਔਰ ਇਹ ਲਾਅ ਪਾਸ ਕਰਨੇ ਔਰ ਇਹ ਲਾਅ ਇੰਪਲੀਮੈਂਟ ਕਰਨੇ ਇੱਕ ਸੁਪਰ ਪਾਵਰ, ਅਸਲੀ ਸੁਪਰ ਪਾਵਰ ਹੀ ਕਰ ਸਕਦੀ ਹੈ, ਜਿਹੜੀ ਕਿ ਅਸਲੀ ਵਿਸ਼ਵ ਗੁਰੂ ਹੈ।
ਜਿਹੜੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਗੱਲ ਕੀਤੀ ਗਈ ਸੀ ਕਿ ਕਿ ਡਰੱਗ ਦਾ, ਡਿਕਟੇਟਰਸ਼ਿਪ ਦਾ ਤੇ ਉੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਇਸ ਤੋਂ ਗੱਲ ਚੱਲਦੀ ਹੋਈ ਹੁਣ ਤੇਲ ਦੇ ਨਾਲ ਜੁੜਦੀ ਜਾ ਰਹੀ ਹੈ ਕਿ ਅਮਰੀਕਾ ਤੇਲ ਚਾਹੁੰਦਾ ਸੀ। ਇਹਨਾਂ ਦੇ ਵਿੱਚ ਦੋਨਾਂ ਪੱਖਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸੰਤੁਲਨ ਕਿਵੇਂ ਬੈਠਦਾ ਹੈ? ਕੀ ਅਮਰੀਕਾ ਦੀ ਅੱਖ ਤੇਲ ਤੇ ਸੀ ਜਾਂ ਉੱਥੋਂ ਡਰੱਗ ਨੂੰ ਬੰਦ ਕਰਨਾ? ਡਰੱਗ ਤੇ ਕੋਲੰਬੀਆ ਦੇ ਵਿੱਚੋਂ ਵੀ ਬਹੁਤ ਆ ਰਹੀ ਹੈ, ਸਭ ਤੋਂ ਵੱਡਾ ਪ੍ਰੋਡਿਊਸਰ ਕੋਲੰਬੀਆ ਦੇਸ਼ ਵੀ ਹੈਗਾ ਆ ਜਿੱਥੋਂ ਡਰੱਗ ਅਮਰੀਕਾ ਦੇ ਵਿੱਚ ਦੂਜੇ ਦੇਸ਼ਾਂ ਨੂੰ ਜਾਂਦੀ।
ਮੈਂ ਮੈਂ ਇਹਨਾਂ ਤਿੰਨਾਂ ਚੀਜ਼ਾਂ ਦਾ ਮੈਂ ਸਮਝਦਾ ਕਿ ਮਿਕਸਚਰ ਸੀ ਜਿਹੜਾ ਕਿ ਇੱਥੇ ਪਹੁੰਚਿਆ। ਪਰ ਜਿਵੇਂ ਮੈਂ ਦੱਸਿਆ ਕਿ ਇੰਡਾਈਟ ਵੀ ਬੜੇ ਬੰਦੇ ਹੋ ਚੁੱਕੇ ਨੇ, ਉਹ ਵੀ ਅਡਾਨੀ ਸਾਹਿਬ ਵੀ ਇੰਡਾਈਟਡ ਨੇ ਉਸੇ ਕੋਰਟ ਵਿੱਚ। ਪਰ ਜਿਹੜਾ ਮੈਂ ਦੱਸਿਆ ਸਭ ਤੋਂ ਵੱਡਾ ਰੀਜ਼ਨ ਜਿਹੜਾ ਸੀਗਾ ਉਹ ਇਹ ਸੀਗਾ ਕਿ ਉੱਥੇ ਚਾਈਨਾ ਤੇ ਰਸ਼ੀਆ ਦੀ ਇਨਵੋਲਵਮੈਂਟ ਔਰ ਵੈਨੇਜ਼ੁਏਲਾ ਕੋਲ ਸਭ ਤੋਂ ਜ਼ਿਆਦਾ ਦੁਨੀਆ ਦਾ ਤੇਲ ਹੋਣਾ ਔਰ ਡਾਲਰ ਤੋਂ ਉਹਨਾਂ ਨੇ ਦੂਰੀ ਕਰਤੀ ਸੀ। ਉਹਨਾਂ ਨੇ ਕਿਹਾ ਸੀ ਅਸੀਂ ਟ੍ਰੇਡ ਜਿਹੜਾ ਹੈ ਉਹ ਰੂਬਲ ਵਿੱਚ ਕਰਾਂਗੇ ਰਸ਼ੀਆ ਨਾਲ, ਯੂਆਨ ਵਿੱਚ ਕਰਾਂਗੇ ਚਾਈਨਾ ਨਾਲ, ਔਰ ਉਹ ਡਾਲਰ ਨੂੰ ਉਹਨਾਂ ਨੇ ਇੱਕ ਸਾਈਡਲਾਈਨ ਕਰ ਰਹੇ ਸਨ, ਜੋ ਕਿ ਡਾਲਰ ਵਾਸਤੇ ਇੱਕ ਬਹੁਤ ਵੱਡੀ ਥ੍ਰੈਟ ਸੀ, ਅਮਰੀਕਾ ਵਾਸਤੇ ਉਹ ਬਹੁਤ ਵੱਡੀ ਥ੍ਰੈਟ ਸੀ। ਔਰ ਬਿਲਕੁਲ ਆਪਣੇ ਬੈਕਯਾਰਡ ਵਿੱਚ, ਜਿਹਨੂੰ ਕਹਿੰਦੇ ਨਾ, ਬਿਲਕੁਲ ਨਾਲ ਹੀ ਵੈਨੇਜ਼ੁਏਲਾ, ਮੈਕਸੀਕੋ ਉਹਦੇ ਨਾਲ ਵੈਨੇਜ਼ੁਏਲਾ ਹੈ, ਉੱਥੇ ਇੰਨੀ ਚਾਈਨਾ ਦੀ ਆ ਕੇ ਇਨਕਰਜਨ ਹੋ ਜਾਣੀ। ਅੱਗੇ ਹੀ ਅਸੀਂ ਕਿਊਬਾ ਤੋਂ ਬੜੇ ਪਰੇਸ਼ਾਨ ਆ, ਉੱਥੇ ਰਸ਼ੀਆ ਦੀ ਇੰਨੀ ਵੱਡੀ ਹੈਗਾ ਸਾਰਾ ਕੁਝ, ਉਹ ਚਾਈਨਾ ਆ ਕੇ ਇੱਥੇ ਵੈਨੇਜ਼ੁਏਲਾ ਵਿੱਚ ਕਰੇ, ਇਹ ਅਮਰੀਕਾ ਨੂੰ ਬਿਲਕੁਲ ਇਹਨਾਂ ਦੀ ਨੈਸ਼ਨਲ ਸਿਕਿਉਰਿਟੀ ਵਾਸਤੇ ਵੀ ਖਤਰਾ ਸੀ। ਤੇ ਇਸ ਕਰਕੇ ਮੈਂ ਸਮਝਦਾ ਐਕਸ਼ਨ ਹੈ, ਮੇਨ ਰੀਜ਼ਨ ਇਹੀ ਸੀ। ਹਾਂ, ਡਰੱਗਸ ਵੀ ਆ ਰਹੇ ਨੇ, ਉਹ ਵੀ ਇੱਕ ਮੇਨ ਰੀਜ਼ਨ ਸੀ। ਹਿਊਮਨ ਰਾਈਟਸ ਤੇ ਸਾਰਿਆਂ ਨੂੰ ਪਤਾ ਹੈ ਡਿਕਟੇਟਰ ਸੀ ਮਡੂਰੋ। ਉੱਥੇ ਦੇ ਲੋਕ ਅੱਜ ਖੁਸ਼ੀਆਂ ਮਨਾ ਰਹੇ ਨੇ, ਜਿਹੜੇ ਲੋਕਲ ਵੈਨੇਜ਼ੁਏਲਨਸ ਨੇ ਉਹ ਇਹੀ ਕਹਿ ਰਹੇ ਨੇ ਕਿ ਬਹੁਤ ਅੱਛਾ ਹੋਇਆ, ਹੁਣ ਇੱਥੇ ਡੈਮੋਕ੍ਰੇਸੀ ਆਏਗੀ, ਖੁਸ਼ਹਾਲੀ ਆਏਗੀ, ਕਿਉਂਕਿ ਇੰਨਾ ਤੇਲ, ਦੁਨੀਆ ਦਾ ਸਭ ਤੋਂ ਜ਼ਿਆਦਾ ਤੇਲ ਦਾ ਰਿਜ਼ਰਵ ਹੋਣ ਤੋਂ ਬਾਵਜੂਦ ਉੱਥੇ ਦੇ ਲੋਕ ਜਿਹੜੇ ਸਨ ਉਹਨਾਂ ਵਿੱਚ ਹਾਲੀ ਵੀ ਪਾਵਰਟੀ ਲੈਵਲ ਸੀ, ਕੋਈ ਉੱਥੇ ਖੁਸ਼ਹਾਲੀ ਨਹੀਂ ਸੀ। ਤੇ ਇਹ ਜਦ ਹੁਣ ਤੇਲ ਦਾ ਪੈਸਾ ਜਦ ਉੱਥੇ ਦੇ ਲੋਕਾਂ ਦੇ ਉੱਪਰ ਲੱਗੇਗਾ, ਉੱਥੇ ਫਿਰ ਖੁਸ਼ਹਾਲੀ ਆਏਗੀ। ਤੁਸੀਂ ਦੁਬਈ ਵੇਖੋ, ਅੱਜ ਤੁਸੀਂ ਸਾਊਦੀ ਅਰੇਬੀਆ ਵੇਖੋ, ਕਿਵੇਂ ਉਹ ਤੇਲ ਦੇ ਇਨਕਮ ਨਾਲ ਉੱਥੇ ਦੇ ਲੋਕਾਂ ਨੂੰ ਕਿੰਨਾ ਕੁ ਸੁਵਿਧਾਵਾਂ ਮਿਲਦੀਆਂ ਨੇ ਔਰ ਕਿੰਨੇ ਉਹ ਅਮੀਰ ਨੇ। ਲੇਕਿਨ ਵੈਨੇਜ਼ੁਏਲਾ 'ਚ ਨਹੀਂ ਵੇਖਿਆ ਜਾ ਰਿਹਾ ਸੀ, ਕਿਉਂਕਿ ਡਿਕਟੇਟਰ ਜਿਹੜਾ ਸੀ ਹੁਣ ਮਡੂਰੋ, ਇਸ ਤੋਂ ਪਹਿਲਾਂ ਸ਼ੈਵੇਜ਼, ਇਹਨਾਂ ਨੇ ਲੁੱਟ ਕੇ ਕੰਟਰੀ ਖਾਧਾ ਔਰ ਸਾਰਾ ਫਾਇਦਾ ਜਿਹੜਾ ਉਹ ਰਸ਼ੀਆ ਤੇ ਚਾਈਨਾ ਨੂੰ ਹੋ ਰਿਹਾ ਸੀ।
ਤੁਸੀਂ ਸਮਝਦੇ ਹੋ ਕਿ ਪ੍ਰੈਜ਼ੀਡੈਂਟ ਟਰੰਪ ਦੀ ਇਸ ਕਾਰਵਾਈ ਦੇ ਨਾਲ ਜਿਹੜਾ ਉਹਨਾਂ ਦੀ ਲੋਕਪ੍ਰਿਯਤਾ ਦਾ ਗ੍ਰਾਫ ਥੱਲੇ ਨੂੰ ਜਾ ਰਿਹਾ ਸੀਗਾ, ਉੱਪਰ ਆਏਗਾ?
ਉਹਨਾਂ ਦੀ ਲੋਕਪ੍ਰਿਯਤਾ ਦੇਖੋ ਕਦੇ ਵੀ ਥੱਲੇ ਨਹੀਂ ਗਈ, ਬਲਕਿ ਵੱਧਦੀ ਜਾ ਰਹੀ ਹੈ, ਕਿਉਂਕਿ ਜੋ ਵੀ ਉਹਨਾਂ ਨੇ ਆਪਣੇ ਇਲੈਕਸ਼ਨ ਵਿੱਚ, ਕੈਂਪੇਨ ਵਿੱਚ ਕਿਹਾ ਸੀ, ਉਹ ਉਹੀ ਚੀਜ਼ਾਂ ਉਹਨਾਂ ਨੇ ਕੀਤੀਆਂ ਨੇ। ਔਰ ਜਿਹੜੀ ਉਹਨਾਂ ਦੀ ਬੇਸ ਹੈ ਉਹ ਉਹਨਾਂ ਤੋਂ ਬਹੁਤ ਖੁਸ਼ ਹੈ ਕਿਉਂਕਿ ਉਹ ਅਮਰੀਕਾ ਫਸਟ ਨੂੰ ਲੈ ਕੇ ਚੱਲ ਰਹੇ ਨੇ। ਇੱਥੇ ਵੀ ਜਿਹੜੀ ਇੱਕ ਆਮ ਅਮਰੀਕਨ ਹੈ, ਉਹ ਬਹੁਤ ਖੁਸ਼ ਹੈ ਕਿ ਅਮਰੀਕਾ ਨੇ ਆਪਣੀ ਸੁਪਰੀਅਰਟੀ ਦਿਖਾਈ ਹੈ, ਦੁਨੀਆ ਵਿੱਚ ਇੱਕ ਵਾਰੀ ਫਿਰ ਦਿਖਾਇਆ ਕਿ ਅਸੀਂ ਸੁਪਰ ਪਾਵਰ ਹਾਂ। ਅੱਜ ਅਸੀਂ ਵੇਖ ਰਹੇ ਹਾਂ, ਸੋਸ਼ਲ ਮੀਡੀਆ ਤੇ ਰੀਲਸ ਆ ਰਹੀਆਂ ਨੇ, ਲੋਕ ਦੱਸ ਰਹੇ ਨੇ ਵੀ ਉਹ ਅਮਰੀਕਾ ਨੂੰ ਤੁਸੀਂ ਘੱਟ ਨਾ ਸਮਝੋ, ਅਮਰੀਕਾ ਫਿਰ ਨੰਬਰ ਵਨ ਤੇ ਆ ਗਿਆ। ਔਰ ਇੱਕ ਦੁਨੀਆ ਵਿੱਚ ਜਿਹੜੀ ਅਮਰੀਕਾ ਦੀ ਸੁਪਰੀਮੇਸੀ ਸੀ, ਜੋ ਕਿ ਹੈ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਇਹਦੇ ਵਿੱਚ ਕੋਈ ਅਮਰੀਕਾ ਨੂੰ ਗਿਲਟੀ ਵੀ ਨਹੀਂ ਹੋਣਾ ਚਾਹੀਦਾ ਕਿ ਅਸੀਂ ਨੰਬਰ ਵਨ ਆ ਤੇ ਕੋਈ ਇਹਦੇ 'ਚ ਕੋਈ ਕੋਈ ਮਾੜੀ ਗੱਲ ਹੈ। ਬਿਲਕੁਲ ਨਹੀਂ। ਅਮਰੀਕਾ ਹੈ ਸੁਪਰ ਪਾਵਰ ਸੀਗਾ, ਅੱਜ ਵੀ ਹੈ, ਔਰ ਅੱਜ ਪ੍ਰੈਜ਼ੀਡੈਂਟ ਟਰੰਪ ਦੇ ਆਉਣ ਕਰਕੇ ਇਹ ਫਿਊਚਰ ਵਿੱਚ ਵੀ ਬਰਕਰਾਰ ਰਹੇਗਾ।
ਲਾਸਟ ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਹੁਣੇ ਜੇ ਬੜਾ ਵੱਡਾ ਕੇਸ ਆਇਆ ਹੈ, ਜਿਹੜਾ ਪ੍ਰੈਜ਼ੀਡੈਂਟ ਕੈਂਡੀਡੇਟ ਸੀਗੇ ਕਮਲਾ ਹੈਰਿਸ, ਉਹਨਾਂ ਦੇ ਨਾਲ ਜਿਹੜੇ ਵਾਈਸ ਪ੍ਰੈਜ਼ੀਡੈਂਟ ਉਹਨਾਂ ਦੇ ਰਨਿੰਗ ਮੇਟ ਸੀਗੇ, ਉਹਨਾਂ ਦੀ ਸਟੇਟ ਦੇ ਵਿੱਚ ਫਰਾਡ ਦੇ ਕੇਸਿਸ ਉੱਥੇ ਬਿਲੀਅਨਸ ਆਫ ਡਾਲਰ ਦੇ ਨਿਕਲ ਕੇ ਆ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਇਹ ਤੇ ਬਹੁਤ ਹੀ, ਜਿਹਨੂੰ ਕਹਿੰਦੇ ਨੇ ਨਾ, ਇੱਕ ਸ਼ਰਮ ਦੀ ਗੱਲ ਹੈ ਕਿ ਇੰਨੇ ਵੱਡੇ ਪੱਧਰ ਤੇ ਸਾਡੀ ਉੱਥੇ ਜਿਹੜੀ ਕਾਂਗਰਸ ਵੂਮਨ ਇਲਹਾਨ ਓਮਾਰ, ਉਹ ਵੀ ਸੋਮਾਲੀਆ ਤੋਂ ਹੈ, ਔਰ ਇਹ ਸਾਰੇ ਪੂਰੇ ਇਮੀਗ੍ਰੈਂਟਸ ਵਾਸਤੇ ਇੱਕ ਬੜੀ ਹੀ ਸਾਡਾ ਸਿਰ ਸ਼ਰਮ ਨਾਲ ਝੁਕਦਾ ਜਦੋਂ ਇਹ ਗੱਲ ਸੁਣੀਦੀ ਹੈ ਕਿ ਦੋ ਬਿਲੀਅਨ ਤੋਂ ਉੱਪਰ ਦਾ ਫਰਾਡ ਸਾਹਮਣੇ ਆ ਰਿਹਾ ਹੈ, ਜਿਹਦੇ ਵਿੱਚ ਕਈ ਬੱਚਿਆਂ ਦੇ ਨਾਂ ਤੇ ਡੇ ਕੇਅਰ ਖੋਲੇ ਗਏ ਸਨ ਔਰ ਮਿਲੀਅਨਸ ਲਏ ਗਏ ਸਨ, ਔਰ ਉਹ ਡੇ ਕੇਅਰ ਐਗਜ਼ਿਸਟ ਨਹੀਂ ਕਰਦੇ ਸਨ, ਉੱਥੇ ਕੋਈ ਬੱਚਾ ਇੱਕ ਵੀ ਨਹੀਂ ਸੀ। ਔਰ ਇਹ ਜਿਹੜੀ ਜਿਹਨੂੰ ਕਹਿੰਦੇ ਨਾ ਖੁਲਾਸਾ ਕੋਈ ਵੱਡੀ ਚੈਨਲ ਨੇ ਕਰਨਾ ਚਾਹੀਦਾ ਸੀ, A B C ਜਾਂ C B S ਜਾਂ C N N ਨੇ, ਇਹ ਖੁਲਾਸਾ ਇੱਕ ਰੁਕੀ ਜਰਨਲਿਸਟ ਨੇ ਕੀਤਾ ਜਾ ਕੇ, ਔਰ ਉਹਨੇ ਜਾ ਕੇ ਦੱਸਿਆ ਕਿ ਜਿਸ ਡੇ ਕੇਅਰ ਲਰਨਿੰਗ ਸੈਂਟਰ 'ਚ ਲਰਨਿੰਗ ਦੀ ਸਪੈਲਿੰਗ ਹੀ ਗਲਤ ਸੀ, ਤੇ ਉਹ ਉਹਨਾਂ ਨੂੰ ਪੰਦਰਾਂ ਪੰਦਰਾਂ ਮਿਲੀਅਨ ਡਾਲਰ ਸਾਲ ਦੇ ਮਿਲ ਰਹੇ ਸਨ ਕਿ ਤੁਸੀਂ ਡੇ ਕੇਅਰ ਚਲਾਓ, ਔਰ ਬੱਚਾ ਇੱਕ ਵੀ ਇਨਰੋਲ ਨਹੀਂ। ਇੱਕ ਆਰਗੇਨਾਈਜੇਸ਼ਨ ਸੀ ਸੱਤ ਹਜ਼ਾਰ ਬੱਚੇ ਦਾ, ਉਹ ਕਹਿੰਦੇ ਸੀ ਅਸੀਂ ਰੋਜ਼ ਖਾਣਾ ਖਿਲਾਉਂਦੇ ਹਾਂ ਸੱਤ ਹਜ਼ਾਰ ਬੰਦੇ ਨੂੰ, ਔਰ ਉਹਨਾਂ ਨੂੰ ਜਦ ਦੱਸੇ ਪੁੱਛਿਆ ਗਿਆ ਵੀ ਤੁਸੀਂ ਇਹ ਦੱਸੋ ਵੀ ਸੱਤ ਹਜ਼ਾਰ ਤੁਹਾਨੂੰ ਪੈਸੇ ਦਿੱਤੇ ਨੇ, ਸੱਤ ਹਜ਼ਾਰ ਨੂੰ ਰੋਜ਼ ਖਾਣਾ ਖਵਾਉਣ ਦੇ, ਤੁਸੀਂ ਇਹਦਾ ਸਮਾਨ ਕਿੱਥੋਂ ਖਰੀਦਿਆ? ਉਹ ਇੱਕ ਰਸੀਦ ਨਹੀਂ ਦੱਸ ਸਕੇ। ਇੰਨੇ ਫਰਾਡ ਔਰ ਇੰਨੇ ਓਪਨ ਫਰਾਡ, ਇੰਨੇ ਬ੍ਰੇਜ਼ਨਲੀ ਕਿ ਗਵਰਨਰ ਨੇ ਵੀ ਅੱਖਾਂ ਬੰਦ ਕਰ ਲਈਆਂ ਸੀ, ਕਿਉਂਕਿ ਉੱਥੇ ਦੀ ਜਿਹੜੀ ਉਹ ਕਾਂਗਰਸ ਵੂਮਨ ਇਲਹਾਨ ਓਮਾਰ, ਉਹ ਉਹ ਸੋਮਾਲੀਆ ਦੀ ਉਹਦੀ ਹੈਰੀਟੇਜ ਹੈ, ਤੇ ਉਹਨੇ ਉੱਥੇ ਸੋਮਾਲੀ ਕਮਿਊਨਿਟੀ ਨੂੰ ਇੰਨਾ ਕੁਝ ਕੀਤਾ। ਔਰ ਮੈਂ ਇਹਦੇ ਵਿੱਚ ਕਮਿਊਨਿਟੀ ਦਾ ਵੀ ਨਹੀਂ ਕਵਾਂਗਾ, ਇਹ ਮੈਂ ਇੱਥੇ ਉੱਥੇ ਦੇ ਗਵਰਨਰ, ਉੱਥੇ ਦੀ ਕਾਂਗਰਸ ਵੂਮਨ, ਇਹਨਾਂ ਨੂੰ ਮੈਂ ਠਹਿਰਾਵਾਂਗਾ ਕਸੂਰਵਾਰ, ਕਿਉਂਕਿ ਲੋਕਾਂ ਨੂੰ ਇਹ ਆਪ ਜਿਹੜਾ ਇਸ ਪਾਸੇ ਲਾਉਂਦੇ ਨੇ, ਇਹ ਉਹ ਲੋਕਾਂ ਨੂੰ ਆਪ ਲਾਉਂਦੇ ਨੇ, ਉਹਨਾਂ ਨੂੰ ਫਾਲਸ ਪ੍ਰੋਟੈਕਸ਼ਨ ਦਿੰਦੇ ਨੇ, ਉਹਨਾਂ ਨੂੰ ਫਾਲਸ ਇੱਕ ਦਿੰਦੇ ਨੇ ਕਿ ਨਹੀਂ ਜੀ, ਤੁਸੀਂ ਕਰੋ, ਇਸ ਬਹੁਤ ਅੱਛਾ ਇਹ, ਔਰ ਉੱਥੇ ਫਿਰ ਇਹ ਵੇਸਟੇਜ ਆਫ ਫਰਾਡ ਜਿਹਨੂੰ ਕਹਿੰਦੇ ਨੇ ਹੋ ਜਾਂਦਾ ਹੈ।
ਜਿਹੜੇ ਟਰੂਪਸ ਹੁਣ ਇੱਥੇ ਦੋ ਹਜ਼ਾਰ ਭੇਜੇ ਗਏ ਨੇ, ਜੋ ਇਸ ਵੇਲੇ ਵਾਈਟ ਹਾਊਸ ਦੇ ਅੰਦਰੋਂ ਤੇ ਬਾਹਰੋਂ ਜਿਸ ਤਰ੍ਹਾਂ ਦੀਆਂ ਕਨਸੋਆਂ ਆ ਰਹੀਆਂ ਨੇ, ਅਗਲਾ ਟਾਰਗੇਟ ਜਿਹੜਾ ਹੈ ਇਲਨੋਏ, ਕੈਲੀਫੋਰਨੀਆ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੇਟਸ ਨੇ ਉਹਨਾਂ ਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਨਾਲ ਰਾਜਨੀਤੀ ਦੇ ਵਿੱਚ ਅਮਰੀਕਾ ਦੀ ਜੇ ਵੱਡੀ ਉਥਲ-ਪੁਥਲ ਹੋਣ ਵਾਲੀ ਹੈ?
ਨਹੀਂ, ਇਸ ਵੇਲੇ ਜਿਹੜੇ ਡੈਮੋਕਰੇਟਸ ਨੇ ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਉਹ ਕਿਹੜਾ ਮੁੱਦਾ ਚੁੱਕਣ। ਹੁਣ ਇੱਕ ਡਿਕਟੇਟਰ ਨੂੰ ਜਿਹੜਾ ਵਾਂਟਡ ਸੀ ਅਮਰੀਕਾ ਵਿੱਚ, ਉਹਨੂੰ ਅਮਰੀਕਾ ਚੁੱਕ ਕੇ ਲਿਆਇਆ ਮਡੂਰੋ ਨੂੰ, ਤੇ ਡੈਮੋਕਰੇਟਸ ਉਹਦੇ ਖਿਲਾਫ ਹੋ ਗਏ ਨੇ ਵੀ ਨਹੀਂ, ਇਹ ਗਲਤ ਕੀਤਾ ਹੈ। ਉਹ ਕੀ ਚਾਹੁੰਦੇ ਨੇ ਵੀ ਡਿਕਟੇਟਰਾਂ ਨੂੰ ਛੱਡਤਾ ਜਾਏ? ਇੱਕ ਤਰਫ ਤੇ ਕਹਿੰਦੇ ਟਰੰਪ ਡਿਕਟੇਟਰ, ਇਹਨੂੰ ਹਟਾਓ। ਜਿਹੜਾ ਅਸਲੀ ਡਿਕਟੇਟਰ ਉਹ ਚੁੱਕ ਕੇ ਲਿਆਇਆ ਹੈ ਤੇ ਉਹਨੂੰ ਕੀ ਛੱਡ ਦੇਈਏ? ਇਹਨਾਂ ਕੋਲ ਕੋਈ ਮੁੱਦੇ ਬਚੇ ਨਹੀਂ। ਛੇ ਜਨਵਰੀ ਜਿਹੜਾ ਕਿ ਮੂਟ ਇਸ਼ੂ ਹੋ ਗਿਆ ਹੈ, ਅਮਰੀਕਨਸ ਨੂੰ ਛੇ ਜਨਵਰੀ ਦਾ ਕੋਈ ਨਾ ਹੁਣ ਯਾਦ ਹੈ, ਨਾ ਉਹ ਉੱਧਰ ਜਾਣਾ ਚਾਹੁੰਦੇ ਨੇ। ਡੈਮੋਕਰੇਟਸ ਕੱਲ੍ਹ ਉਹਦੀਆਂ ਮੋਮਬੱਤੀਆਂ ਜਲਾ ਕੇ ਤੇ ਉਹਨੂੰ ਯਾਦ ਕਰ ਰਹੇ ਸਨ। ਇਹਨਾਂ ਨੂੰ ਅਮਰੀਕਨ, ਇੱਕ ਆਮ ਅਮਰੀਕਨ ਦੇ ਜਿਹੜੇ ਮੁੱਦੇ ਨੇ, ਉਹਦਾ ਮੁੱਦਾ ਹੈ ਵੀ ਇਲੀਗਲ ਇਮੀਗ੍ਰੇਸ਼ਨ ਬੰਦ ਹੋ ਗਈ ਹੈ, ਬਹੁਤ ਅੱਛੀ ਗੱਲ ਹੈ, ਹੁਣ ਮੇਰੇ ਵਾਸਤੇ ਇੱਥੇ ਜੌਬਸ ਕ੍ਰੀਏਟ ਕੀਤੀਆਂ ਜਾਣ, ਕੰਪਨੀਆਂ ਨੂੰ ਵਾਪਸ ਅਮਰੀਕਾ 'ਚ ਲੈ ਕੇ ਆਇਆ ਜਾਏ, ਇਕਨੋਮੀ ਨੂੰ ਦੁਬਾਰਾ ਉੱਪਰ ਚੜਾਇਆ ਜਾਏ, ਹੈਲਥ ਕੇਅਰ ਅੱਛੀ ਕੀਤੀ ਜਾਏ, ਜਿਸ ਪਾਸੇ ਪ੍ਰੈਜ਼ੀਡੈਂਟ ਟਰੰਪ ਟੁਰੀ ਜਾ ਰਹੇ ਨੇ। ਦਵਾਈਆਂ ਉਹ ਸਸਤੀਆਂ ਕਰਵਾ ਰਹੇ ਨੇ, ਫਾਰਮਾਸਿਊਟੀਕਲ ਕੰਪਨੀਆਂ ਨਾਲ ਉਹ ਮੀਟਿੰਗਾਂ ਕਰ ਰਹੇ ਨੇ, ਐਪਲ ਨੂੰ ਕਹਿ ਰਹੇ ਨੇ ਫੈਕਟਰੀਆਂ ਇੱਥੇ ਲਾਓ, ਬਾਹਰ ਦੀਆਂ ਕੰਪਨੀਆਂ ਨੂੰ ਲਿਆ ਰਹੇ ਨੇ, ਕਾਲ ਸੈਂਟਰਸ ਬੰਦ ਕਰਾ ਰਹੇ ਨੇ ਤਾਂ ਕਿ ਇੱਥੇ ਲੋਕਾਂ ਨੂੰ ਜੌਬਾਂ ਮਿਲਣ। ਤਿੰਨ ਤਿੰਨ ਹਜ਼ਾਰ ਡਾਲਰ ਦੇ ਚੈੱਕ ਆਉਣ ਲੱਗੇ ਨੇ ਇਸ ਮਹੀਨੇ I R S ਤੋਂ। ਉਧਰ ਰਿਪਬਲਿਕਨ ਫੋਕਸ ਕਰ ਰਹੇ ਨੇ ਔਰ ਡੈਮੋਕਰੇਟਸ ਉਹਨਾਂ ਮੁੱਦਿਆਂ ਤੇ ਚੱਲ ਰਹੇ ਨੇ ਕਿ ਕ੍ਰਿਮੀਨਲਸ ਨੂੰ ਜਾ ਕੇ ਪ੍ਰੋਟੈਕਟ ਕਰ ਰਹੇ ਨੇ। ਆਈਸ ਜਦ ਇਲੀਗਲ ਨੂੰ ਫੜਨ ਜਾਂਦੀ ਤੇ ਇਹ ਇਹ ਇਲੀਗਲਸ ਨਾਲ ਖੜੇ ਹੋ ਜਾਂਦੇ ਨੇ। ਔਰ ਔਰ ਆਈਸ ਜੋ ਕਿ ਲਾਫੁਲ ਗਵਰਨਮੈਂਟ ਦੀ ਏਜੰਸੀ ਹੈ, ਉਹ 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 ਬਿਲਕੁਲ ਜਿਵੇਂ ਪੁਲਿਸ ਹੈ, ਜਿਵੇਂ ਫੌਜ ਹੈ, ਉਵੇਂ ਆਈਸ ਹੈ। ਤੇ ਉਵੇਂ ਉਹ ਜਾ ਕੇ, ਅੱਜ ਦੀ ਗੱਲ ਹੈ ਕਿ ਇੱਕ ਲੇਡੀ ਨੇ ਉੱਥੇ ਆਈਸ ਦੇ ਜਿਹੜੇ ਏਜੰਟਸ ਉੱਥੇ ਰੇਡ ਕੀਤੀ ਸੀ, ਉਹਨਾਂ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕਾਰ ਦੇ ਥੱਲੇ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਬਦਲੇ 'ਚ ਉਹਨਾਂ ਨੇ ਵੀ ਫਾਇਰਿੰਗ ਕੀਤੀ ਤੇ ਉਹ ਲੇਡੀ ਦੀ ਡੈਥ ਹੋ ਗਈ। ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਡੈਮੋਕ੍ਰੇਟ ਗਵਰਨਰਸ ਜਿਹੜੇ ਨੇ, ਡੈਮੋਕ੍ਰੇਟ ਸਟੇਟਾਂ ਜਿਹੜੀਆਂ ਨੇ, ਉਹ ਪ੍ਰਮੋਟ ਕਰ ਰਹੀਆਂ ਨੇ, ਉਹ ਲੋਕਾਂ ਨੂੰ ਵਰਗਲਾ ਰਹੀਆਂ ਨੇ ਟਵੀਟ ਕਰ ਕਰਕੇ। ਤੇ ਮੈਂ ਸਮਝਦਾ ਕਿ ਇਹ ਜਿਹੜੇ ਗਵਰਨਰ ਨੇ, ਜਿਵੇਂ ਮਿਨੀਆਪੋਲਿਸ ਦਾ ਟਿਮ ਵਾਲਟਸ ਹੈ, ਤੁਸੀਂ ਅੱਜ ਉਹਦੀ ਤੁਸੀਂ ਵੇਖੋ ਕਿ ਉਹਦੀ ਉਹਦੀ ਸਟੇਟ ਵਿੱਚ ਕਿੰਨਾ ਫਰਾਡ ਹੈ, ਕਿੰਨਾ ਫਰਾਡ ਨਿਕਲਿਆ ਟਿਮ ਵਾਲਸ ਦੀ ਸਟੇਟ ਵਿੱਚ। ਟਿਮ ਵਾਲਸ ਆਪਣੇ ਲੋਕਾਂ ਨੂੰ ਕਹਿ ਰਿਹਾ ਆਈਸ ਦੇ ਉੱਪਰ ਤੁਸੀਂ ਜਾ ਕੇ ਉਹਨਾਂ ਨੂੰ ਉਹ ਕੋਆਪਰੇਟ ਨਾ ਕਰੋ, ਉਹਨਾਂ ਨੂੰ ਮਾਰੋ।
ਤੇ ਇਹੀ ਬੰਦਾ ਜੇ ਕਮਲਾ ਹੈਰਿਸ ਦੇ ਨਾਲ ਵਾਈਸ ਪ੍ਰੈਜ਼ੀਡੈਂਟ ਬਣ ਜਾਂਦਾ ਤੇ ਅੱਜ ਤੁਹਾਡੇ ਮੁਲਕ ਦਾ ਕੀ ਅਮਰੀਕਾ ਦਾ ਹਾਲ ਹੋਣਾ ਸੀ। ਇਹ ਪ੍ਰੈਜ਼ੀਡੈਂਟ ਟਰੰਪ ਜਦੋਂ ਕਹਿੰਦੇ ਨੇ ਨਾ ਕਿ ਗੋਲੀ ਮੇਰੇ ਇੱਥੋਂ ਨਿਕਲ ਗਈ, ਮੈਨੂੰ ਰੱਬ ਨੇ ਬਚਾਇਆ, ਤੇ ਉਹ ਬਿਲਕੁਲ ਸੱਚੀ ਗੱਲ ਹੈ। ਜੇ ਅੱਜ ਕਮਲਾ ਹੈਰਿਸ ਔਰ ਟਿਮ ਵਾਲਜ਼ ਵਰਗੇ ਬੰਦੇ ਅਮਰੀਕਾ ਦੇ ਪ੍ਰੈਜ਼ੀਡੈਂਟ ਹੁੰਦੇ ਤੇ ਇੱਥੇ ਐਨਆਰਕੀ ਹੋਣੀ ਸੀ, ਇੱਥੇ ਲੁੱਟਾਂ ਮਚੀਆਂ ਹੋਣੀਆਂ ਸੀ, ਇੱਥੇ ਸਾਡੇ ਵਰਗੇ ਬੰਦਿਆਂ ਦਾ ਰਹਿਣਾ ਮੁਸ਼ਕਲ ਹੋ ਜਾਣਾ ਸੀ। ਔਰ ਅੱਜ ਜਿੰਨਾ ਵੀ ਝੂਠ ਫੈਲਾਇਆ ਜਾ ਰਿਹਾ ਹੈ ਕਿ ਜੀ ਇੱਥੇ ਜੀ ਇਮੀਗ੍ਰੈਂਟਸ ਨਹੀਂ ਰਹਿ ਸਕਦੇ, ਸਭ ਝੂਠ ਹੈ। ਤੁਸੀਂ ਮੈਨੂੰ ਇੱਕ ਕੇਸ ਦੱਸ ਦਿਓ ਜਿੱਥੇ ਲੀਗਲ ਸਿਟੀਜ਼ਨ ਨੂੰ ਜਾਂ ਲੀਗਲ ਗ੍ਰੀਨ ਕਾਰਡ ਹੋਲਡਰ ਨੂੰ, ਜਿਹਦੇ ਉੱਪਰ ਕੋਈ ਕ੍ਰਿਮੀਨਲ ਕੇਸ ਨਾ ਹੋਏ, ਉਹਨੂੰ ਇੱਥੇ ਕਿਸੇ ਨੇ ਤੰਗ ਕੀਤਾ ਹੋਏ। ਇੱਕ ਕੇਸ ਤੁਸੀਂ ਦਿਖਾ ਦਿਓ, ਮੈਂ ਚੈਲੰਜ ਕਰਦਾ ਹਾਂ। ਰੂਮਰਸ ਬੜੀਆਂ ਨੇ, ਲੋਕ ਗੱਲਾਂ ਬੜੀਆਂ ਬਣਾ ਲੈਂਦੇ ਨੇ, ਪਰ ਅੱਜ ਤੱਕ ਐਸਾ ਕੋਈ ਕੇਸ ਨਹੀਂ ਹੈ ਕਿ ਜਿੱਥੇ। ਔਰ ਅੱਜ ਹੀ ਕ੍ਰਿਸਟੀ ਨਿਓਮ, ਜਿਹੜੀ ਕਿ ਸਾਡੀ ਸੈਕਟਰੀ ਹੋਮਲੈਂਡ ਸਿਕਿਉਰਿਟੀ ਦੀ, ਉਹਨੇ ਕਿਹਾ, "For U S citizens and for green card holders, you have nothing to worry about. If you have no criminal background, you have nothing to worry about." ਹਾਂ, ਜੇ ਤੁਸੀਂ ਕ੍ਰਿਮੀਨਲ ਹੋ, ਤੁਸੀਂ ਪੁੱਠੇ ਕੰਮ ਕੀਤੇ ਨੇ ਇੱਥੇ, ਤੇ ਫਿਰ ਤੇ ਜਾਇਜ਼ ਹੈ।
ਬਹੁਤ ਸ਼ੁਕਰੀਆ ਜਸਦੀਪ ਜੀ। ਵੈਨਜ਼ੂਏਲਾ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਕੀਤੀ ਗਈ ਕਾਰਵਾਈ ਦੇ ਨਾਲ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਅਮਰੀਕਾ ਦੀ ਸ਼ਕਤੀ ਤੇ ਅਮਰੀਕਾ ਦੀਆਂ ਨੀਤੀਆਂ ਤੇ ਨੀਅਤ ਦੇ ਬਾਰੇ ਬਹੁਤ ਸਾਰੇ ਪੱਖ ਸਪਸ਼ਟ ਹੋਏ ਨੇ। ਆਉਂਦੇ ਦਿਨਾਂ ਦੇ ਵਿੱਚ ਇਹਦੇ ਕਿਹੜੇ ਪੱਖ ਹੋਰ ਸਾਹਮਣੇ ਆਉਂਦੇ ਨੇ, ਇਹਨਾਂ ਦੇ ਬਾਰੇ ਮੁੜ ਚਰਚਾ ਕਰਾਂਗੇ। ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ। ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।